ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Sakhiya ਚੈਨਲ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਕਦੇ-ਕਦੇ ਸੱਚੀ ਸ਼ਰਧਾ ਅਤੇ ਈਸ਼ਵਰ ਵਾਹਿਗੁਰੂ ਦੇ ਪ੍ਰਤੀ ਸੱਚੀ ਲਗਨ ਅਜਿਹਾ ਰੰਗ ਲਿਆਉਂਦੀ ਹੈ ਕਿ ਸਭ ਦੀਆਂ ਅੱਖਾਂ ਚਕਾਚੌਂਧ ਹੋ ਜਾਂਦੀਆਂ ਹਨ। ਪੰਜਾਬ ਦੇ ਪੱਠੀ ਨਗਰ ਦੇ ਜਗੀਰਦਾਰ ਦੁਨੀ ਚੰਦ ਦੀਆਂ ਪੰਜ ਪੁੱਤਰੀਆਂ ਸਨ। ਇਸ ਲਈ ਉਸ ਦੇ ਮਨ ਵਿੱਚ ਇੱਕ ਪੁੱਤ ਦੀ ਇੱਛਾ ਰਹਿੰਦੀ ਸੀ। ਇਸ ਦੇ ਲਈ ਉਹ ਕਈ ਥਾਵਾਂ ਤੇ ਭਟਕੇ, ਪਰ ਉਸ ਨੂੰ ਨਿਰਾਸ਼ਾ ਹੀ ਹੱਥ ਲੱਗੀ। ਪੁੱਤ ਦੇ ਸਥਾਨ ਉੱਤੇ ਪੁੱਤਰੀ ਹੀ ਜਨਮ ਲੈਂਦੀ ਰਹੀ। ਉਸ ਦਾ ਭਗਵਾਨ ਤੋਂ ਵਿਸ਼ਵਾਸ ਉੱਠ ਗਿਆ ਤੇ ਉਹ ਨਾਸਤਿਕ ਹੋ ਗਿਆ। ਉਸ ਨੇ ਸਮਰੱਥਾ ਦੇ ਅਨੁਸਾਰ ਚਾਰ ਪੁੱਤਰੀਆਂ ਦਾ ਵਿਆਹ ਕਰ ਦਿੱਤਾ। ਜਦੋਂ ਛੋਟੀ ਪੁੱਤਰੀ ਦੇ ਵਰ ਦੀ ਖੋਜ ਹੋ ਰਹੀ ਸੀ ਤਾਂ ਉਹਨਾਂ ਦਿਨਾਂ ਵਿੱਚ ਉਸ ਦੀਆਂ ਹੋਰ ਪੁੱਤਰੀਆਂ ਪੇਕੇ ਆਈਆਂ ਹੋਈਆਂ ਸਨ। ਉਹ ਸਾਰੀਆਂ ਮਿਲ ਕੇ ਆਪਣੇ ਪਿਤਾ ਦੀ ਤਾਰੀਫ਼ ਕਰ ਰਹੀਆਂ ਸਨ, ਉਹ ਬਹੁਤ ਵੱਡਾ ਦਾਤਾ ਹੈ। ਉਸ ਨੇ ਵਿਆਹ ਉੱਤੇ ਆਪਣੀਆਂ ਪੁੱਤਰੀਆਂ ਨੂੰ ਉਹ ਸਭ ਕੁਝ ਦਿੱਤਾ ਹੈ ਜੋ ਹੋਰ ਰਾਜਾ ਮਹਾਰਾਜਾ ਵੀ ਨਹੀਂ ਦੇ ਸਕਦਾ। ਇਸ ਉੱਤੇ ਛੋਟੀ ਕੁੜੀ, ਜੋ ਹਾਲੇ ਕੁਆਰੀ ਸੀ, ਉਸ ਨੇ ਕਿਹਾ, ਇਹ ਸੱਚ ਨਹੀਂ ਹੈ। ਸਭ ਕੁਝ ਦੇਣ ਵਾਲਾ ਤਾਂ ਉਹ ਕਿਸਮਤ ਵਿਧਾਤਾ ਯਾਨੀ ਕਿ ਵਾਹਿਗੁਰੂ ਹੈ। ਸਾਡੇ ਪਿਤਾ ਤਾਂ ਕੇਵਲ ਇੱਕ ਸਾਧਨ ਮਾਤਰ ਹੈ। ਇਸ ਉੱਤੇ ਹੋਰ ਭੈਣਾਂ ਸਹਿਮਤ ਨਹੀਂ ਹੋਈਆਂ। ਉਹਨਾਂ ਵਿੱਚ ਮਤਭੇਦ ਹੋ ਗਿਆ। ਸਭ ਭੈਣਾਂ ਕਹਿਣ ਲੱਗੀਆਂ, ਇਹ ਪਿਤਾ ਦੇ ਉਪਕਾਰ ਨੂੰ ਨਹੀਂ ਮੰਨਦੀ, ਇਸ ਲਈ ਸਾਨੂੰ ਇਸ ਦਾ ਬਹਿਸ਼ਕਾਰ ਕਰ ਦੇਣਾ ਚਾਹੀਦਾ ਹੈ। ਇਹ ਗੱਲ ਜਦੋਂ ਪਿਤਾ ਜਗੀਰਦਾਰ ਦੁਨੀ ਚੰਦ ਨੂੰ ਪਤਾ ਲੱਗੀ ਤਾਂ ਉਹ ਛੋਟੀ ਧੀ ਰਜਨੀ ਉੱਤੇ ਗੁੱਸਾ ਹੋ ਪਿਆ। ਕਹਿਣ ਲੱਗਾ, ਮੈਂ ਤੈਨੂੰ ਬੇਟੇ ਦੀ ਤਰ੍ਹਾਂ ਪਾਲਿਆ ਹੈ, ਹਰ ਪ੍ਰਕਾਰ ਦੀ ਸੁੱਖ ਸਹੂਲਤ ਜੁਟਾ ਦਿੱਤੀ ਹੈ, ਪਰ ਇੱਕ ਤੂੰ ਹੈ ਕਿ ਲੂਣ ਹਰਾਮ ਵਰਗੀ ਗੱਲ ਕਰ ਰਹੀ ਹੈ। ਮੈਂ ਤੈਨੂੰ ਤੇ ਤੇਰੇ ਭਗਵਾਨ ਨੂੰ ਵੇਖ ਲਵਾਂਗਾ, ਉਹ ਤੇਰਾ ਕਿਸ ਪ੍ਰਕਾਰ ਪਾਲਣ ਪੋਸ਼ਣ ਕਰਦਾ ਹੈ। ਰਜਨੀ ਪਿਤਾ ਦੇ ਕ੍ਰੋਧ ਤੋਂ ਵਿਚਲਿਤ ਨਾ ਹੋਈ, ਕਿਉਂਕਿ ਉਹ ਨਿੱਤ ਸਾਧ ਸੰਗਤ ਵਿੱਚ ਜਾਂਦੀ ਸੀ, ਉੱਥੇ ਗੁਰਬਾਣੀ ਸੁਣਿਆ ਕਰਦੀ ਸੀ ਤੇ ਪੜ੍ਹਾਈ ਕਰਦੀ ਰਹਿੰਦੀ ਸੀ। ਉਸ ਦੇ ਦਿਲ ਵਿੱਚ ਪੂਰਨ ਸ਼ਰਧਾ ਸੀ ਕਿ ਸਭ ਦੇਣ ਵਾਲਾ ਈਸ਼ਵਰ ਵਾਹਿਗੁਰੂ ਹੀ ਹੈ, ਹੋਰ ਪ੍ਰਾਣੀਆਂ ਤਾਂ ਕੇਵਲ ਸਾਧਨ ਮਾਤਰ ਹਨ। ਜਿਵੇਂ ਕੋਈ ਹਰ ਸਮਾਨ ਨਹੀਂ ਰਾਜਾ, ਹੇ ਭੂਪਤ ਸਭ ਦਿਵਸ ਚਾਰ ਦੇ ਝੂਠੇ ਕਰਤ ਦਿਵਾਜਾ।
ਰਜਨੀ ਨੂੰ ਗੁਰਬਾਣੀ 'ਤੇ ਪੂਰਾ ਭਰੋਸਾ ਸੀ। ਉਹ ਆਪਣੀ ਵਿਚਾਰਧਾਰਾ ਉੱਤੇ ਦ੍ਰਿੜ ਰਹੀ। ਉਸ ਦੇ ਪਿਤਾ ਨੇ ਕ੍ਰੋਧ ਵਿੱਚ ਆ ਕੇ ਉਸ ਦਾ ਵਿਆਹ ਕੁਸ਼ਟ ਰੋਗੀ ਨਾਲ ਕਰ ਦਿੱਤਾ। ਹੁਣ ਰਜਨੀ ਆਪਣੇ ਕੁਸ਼ਟ ਵਿਕਲਾਂਗ ਪਤੀ ਨੂੰ ਇੱਕ ਛੋਟੀ ਜਿਹੀ ਗੱਡੀ ਵਿੱਚ ਬਿਠਾ ਕੇ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ, ਨਗਰ-ਨਗਰ ਘੁੰਮਣ ਲੱਗੀ। ਭਿਕਸ਼ਾ ਮੰਗ ਕੇ ਗੁਜ਼ਰ ਬਸਰ ਕਰਨ ਲੱਗੀ। ਇਸ ਪ੍ਰਕਾਰ ਉਸ ਦੇ ਕਈ ਦਿਨ ਗੁਜ਼ਰ ਗਏ। ਇੱਕ ਦਿਨ ਉਹ ਘੁੰਮਦੇ-ਘੁੰਮਦੇ ਨਵੇਂ ਨਗਰ ਦੇ ਬਾਹਰ ਨਿਰਮਾਣਾਧੀਨ ਸਰੋਵਰ ਦੇ ਕੰਢੇ ਆਰਾਮ ਕਰਨ ਲੱਗੀ। ਉਸ ਨੇ ਆਪਣੇ ਪਤੀ ਨੂੰ ਬੇਰੀ ਦੇ ਰੁੱਖ ਦੀ ਛਾਂ ਵਿੱਚ ਬਿਠਾ ਦਿੱਤਾ ਤੇ ਖੁਦ ਨਗਰ ਵਿੱਚ ਭਿਕਸ਼ਾ ਲੈਣ ਲਈ ਚਲੀ ਗਈ। ਉਸ ਦੇ ਜਾਣ ਦੇ ਮਗਰੋਂ ਜਦੋਂ ਉਸ ਦੇ ਪਤੀ ਨੇ ਵੇਖਿਆ ਕਿ ਕੁਝ ਪੰਛੀ ਬੇਰ ਦੇ ਰੁੱਖ ਉੱਤੇ ਬੈਠੇ ਹੋਏ ਹਨ। ਉਹ ਵਾਰੀ-ਵਾਰੀ ਰੁੱਖ ਤੋਂ ਉਤਰ ਕੇ ਸਰੋਵਰ ਦੇ ਪਾਣੀ ਵਿੱਚ ਡੁਬਕੀ ਲਗਾਉਂਦੇ ਹਨ। ਜਦੋਂ ਬਾਹਰ ਨਿਕਲਦੇ ਹਨ ਤਾਂ ਉਹ ਉਹਨਾਂ ਦਾ ਕਾਲਾ ਰੰਗ ਸਫੈਦ, ਯਾਨੀ ਕਿ ਉਹ ਹੰਸ ਰੂਪੀ
ਪੰਛੀ ਵਿੱਚ ਬਦਲ ਜਾਂਦੇ ਹਨ।
ਸਰੋਵਰ ਦੇ ਪਾਣੀ ਵਿੱਚ ਚਮਤਕਾਰੀ ਸ਼ਕਤੀ ਨੂੰ ਵੇਖ ਕੇ ਉਸ ਦੇ ਮਨ ਵਿੱਚ ਇੱਛਾ ਉੱਠੀ ਕਿ ਕਿਉਂ ਨਾ ਉਹ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਵੇਖ ਲਵੇ, ਸ਼ਾਇਦ ਮੇਰੇ ਕੁਸ਼ਟ ਰੋਗ ਦਾ ਨਾਸ਼ ਹੋ ਜਾਵੇ। ਇਹ ਵਿਚਾਰ ਆਉਂਦੇ ਹੀ ਉਸ ਨੇ ਜ਼ੋਰ ਲਗਾ ਕੇ ਹੌਲੀ-ਹੌਲੀ ਰੇਂਗਦੇ ਹੋਏ ਸਰੋਵਰ ਵਿੱਚ ਜਾ ਕੇ ਡੁਬਕੀ ਲਗਾਈ। ਕੁਦਰਤ ਦਾ ਹੈਰਾਨੀਜਨਕ ਚਮਤਕਾਰ ਹੋਇਆ। ਪਲ ਭਰ ਵਿੱਚ ਕੁਸ਼ਟੀ ਪੂਰਨ ਨਿਰੋਗੀ ਪੁਰਖ ਵਿੱਚ ਪਰਿਵਰਤਿਤ ਹੋ ਗਿਆ। ਹੁਣ ਉਹ ਰਜਨੀ ਦੇ ਪਰਤਣ ਦੀ ਉਡੀਕ ਕਰਨ ਲੱਗਾ। ਜਦੋਂ ਰਜਨੀ ਵਾਪਸ ਆਈ ਤਾਂ ਉਸ ਨੇ ਉੱਥੇ ਕੁਸ਼ਟੀ ਪਤੀ ਨੂੰ ਨਹੀਂ ਪਾ ਕੇ ਇੱਕ ਤੰਦਰੁਸਤ ਜਵਾਨ ਨੂੰ ਵੇਖਿਆ, ਜੋ ਆਪਣੇ ਆਪ ਨੂੰ ਉਸ ਦਾ ਪਤੀ ਦੱਸ ਰਿਹਾ ਸੀ, ਤਾਂ ਰਜਨੀ ਨੂੰ ਵਿਸ਼ਵਾਸ ਨਹੀਂ ਹੋਇਆ ਤੇ ਉਹ ਉਸ ਉੱਤੇ ਆਪਣੇ ਪਤੀ ਨੂੰ ਬੇਪਤਾ ਗਾਇਬ ਕਰਨ ਦਾ ਇਲਜ਼ਾਮ ਲਗਾਉਣ ਲੱਗੀ। ਦੋਨਾਂ ਵਿੱਚ ਇਸ ਗੱਲ ਉੱਤੇ ਭਿਆਨਕ ਤਕਰਾਰ ਸ਼ੁਰੂ ਹੋ ਗਈ, ਜਿਸ ਨੂੰ ਸੁਣ ਕੇ ਨਗਰ ਵਾਸੀ ਇਕੱਠੇ ਹੋ ਗਏ। ਇਸ ਝਗੜੇ ਦਾ ਨਿਆਂ ਵਿਅਕਤੀ ਸਧਾਰਨ ਦੇ ਵੱਸ ਦਾ ਨਹੀਂ ਸੀ। ਉਹਨਾਂ ਨੇ ਸੁਝਾਅ ਦਿੱਤਾ, ਤੁਸੀਂ ਦੋਨੋਂ ਬਾਬਾ ਬੁੱਢਾ ਜੀ ਦੇ ਕੋਲ ਜਾਵੋ, ਕਿਉਂਕਿ ਉਹੀ ਇਸ ਸਰੋਵਰ ਦੇ ਕਾਰਜ ਦੀ ਦੇਖਭਾਲ ਕਰ ਰਹੇ ਹਨ। ਅਜਿਹਾ ਹੀ ਉਹਨਾਂ ਨੇ ਕੀਤਾ। ਬਾਬਾ ਬੁੱਢਾ ਜੀ ਨੇ ਦੋਨਾਂ ਦੀ ਗੱਲ ਧਿਆਨ ਨਾਲ ਸੁਣੀ ਤੇ ਜਵਾਨ ਨੂੰ ਕਿਹਾ, ਧਿਆਨ ਨਾਲ ਵੇਖੋ, ਕਿਤੇ ਪੁਰਾਣਾ ਕੁਸ਼ਟ ਰੋਗ ਬਾਕੀ ਰਹਿ ਗਿਆ ਹੋਵੇ। ਜਵਾਨ ਨੇ ਦੱਸਿਆ, ਦਾਹਿਨੇ ਹੱਥ ਦੀਆਂ ਉਂਗਲੀਆਂ ਦਾ ਅੱਗੇ ਦਾ ਭਾਗ ਹੁਣ ਵੀ ਕੁਸ਼ਟ ਤੋਂ ਪ੍ਰਭਾਵਿਤ ਹੈ, ਕਿਉਂਕਿ ਇਸ ਹੱਥ ਤੋਂ ਇੱਕ ਝਾੜੀ ਨੂੰ ਫੜ ਕੇ ਡੁਬਕੀ ਲਗਾਈ ਸੀ। ਬਾਬਾ ਬੁੱਢਾ ਜੀ ਉਹਨਾਂ ਦੋਨਾਂ ਨੂੰ ਉਸ ਸਥਾਨ ਉੱਤੇ ਲੈ ਗਏ ਜਿੱਥੇ ਜਵਾਨ ਨੂੰ ਹੱਥ ਸਰੋਵਰ ਵਿੱਚ ਪਾਉਣ ਲਈ ਕਿਹਾ ਗਿਆ। ਵੇਖਦੇ ਹੀ ਵੇਖਦੇ ਬਾਕੀ ਦੇ ਕੁਸ਼ਟ ਦੇ ਚਿੰਨ੍ਹ ਵੀ ਲੁਪਤ ਹੋ ਗਏ। ਇਹ ਸਭ ਕੁਝ ਵੇਖ ਕੇ ਰਜਨੀ ਸੰਤੁਸ਼ਟ ਹੋ ਗਈ ਤੇ ਉਹ ਦੋਨੋਂ ਖੁਸ਼ੀ ਨਾਲ ਜੀਵਨ ਬਤੀਤ ਕਰਨ ਲੱਗੇ। ਇਹ ਸਥਾਨ ਦੁੱਖ ਭੰਜਨੀ ਬੇਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।